Come in.
ਆ ਜਾ ਮੈਡਮ ਜੀ।
ਹਾਂਜੀ, ਆਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬੈਠੋ।
ਬੱਚਾ ਕਰਾਉਣਾ ਸੀ ਸਕੂਲ 'ਚ ਦਾ।
ਬੈਠੋ ਜੀ ਪਹਿਲਾਂ।
ਬੱਚਾ ਕਰਾਉਣਾ ਸੀ ਸਕੂਲ 'ਚ ਦਾਖਲ ਜੀ ਆਪਾਂ।
ਹਾਂਜੀ, ਕਿਹੜੀ ਕਲਾਸ ਬੱਚੇ ਨੂੰ ਤੁਸੀਂ ਐਡਮਿਸ਼ਨ ਦਵਾ ਰਹੇ ਹੋ?
4 ਸਾਲ ਦਾ ਜੀ ਬੱਚਾ ਹਜੇ ਤਾਂ।
ਪਹਿਲਾਂ ਆਪਾਂ ਬੱਚੇ ਨੂੰ ਪਲੇ ਵਿੱਚ ਰੱਖਾਂਗੇ, ਫਿਰ K1, K2, UKG, LKG ਤੇ ਫਿਰ ਉਸ ਤੋਂ ਬਾਅਦ ਆਪਣੀ ਫਰਸਟ ਕਲਾਸ ਵਿੱਚ ਬੱਚਾ ਐਂਟਰ ਹੋ ਜਾਊਗਾ ਜੀ।
ਇਹ ਕੀ ਹੁੰਦਾ ਜੀ ਪਲੇ ਵੇ?
ਇਹ ਸਾਰਾ ਬੇਸ ਹੁੰਦਾ ਜੀ ਬੱਚੇ ਦਾ। ਹਾਂਜੀ।
ਕਿਵੇਂ ਜੀ?
ਬੇਸ ਦੇਖੋ ਕਿ ਬੱਚਾ ਸਟਰੋਂਗ ਹੁੰਦਾ, ਐਕਟੀਵਿਟੀ ਸਟਰੋਂਗ ਹੁੰਦੀ ਹੈ ਉਹਦੀ, ਉਹਦੀ ਸਟੱਡੀ ਸਟਰੋਂਗ ਹੁੰਦੀ ਆ, ਫਿਰ ਹੀ ਅੱਗੇ ਜਾ ਕੇ ਬੱਚੇ ਦਾ ਬੇਸ ਬਣੇਗਾ ਨਾ, ਫਿਰ ਹੀ ਵੱਡੀਆਂ ਜਦੋਂ ਤੁਹਾਡੇ ਕਹਿਣ ਦੇ ਮੁਤਾਬਕ ਜਦੋਂ ਵੱਡੀਆਂ ਕਲਾਸਾਂ 'ਚ ਬੱਚੇ ਹੋ ਜਾਂਦੇ ਨੇ, ਫਿਰ ਹੀ ਅੱਗੇ ਜਾ ਕੇ ਉਹ ਚੰਗੀ ਸਟੱਡੀ ਕਰ ਪਾਉਂਦੇ ਨੇ।
ਹਾਂਜੀ ਹਾਂਜੀ। ਅਸੀਂ ਤਾਂ ਸਿੱਧਾ ਹੀ ਮਤਲਬ ਕੱਚੀ ਪਹਿਲੀ ਤੋਂ ਪੱਕੀ ਪਹਿਲੀ 'ਚ ਠੋਕਦੇ ਸੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਇਹਨਾਂ ਕਲਾਸਾਂ ਦਾ।
ਉਹ ਦੇਖੋ ਤੁਹਾਡਾ ਟਾਈਮ ਸੀ ਸਰ, ਸਾਡਾ ਟਾਈਮ ਸਾਡੇ ਨਾਲ ਚੱਲ ਰਿਹਾ।
ਹਾਂਜੀ ਹਾਂਜੀ।
ਅੱਜ ਕੱਲ੍ਹ ਦੀ ਸਟੱਡੀ ਜਿੱਦਾਂ ਹੈਗੀ ਹੈ, ਤੁਸੀਂ ਦੇਖ ਰਹੇ ਹੋ ਕਿ ਸਮਾਂ ਬੜਾ ਐਡਵਾਂਸ ਮਾਡਰਨ ਹੋ ਰਿਹਾ ਤੇ ਉਹਦੇ ਲਈ ਬੱਚੇ ਦਾ ਫਿਰ ਬੇਸ ਜਿਹੜਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ।
ਕੀ ਖਰਚਾ ਹੋਊਗਾ ਜੀ?
ਖਰਚਾ ਸਰ ਤੁਹਾਡਾ ਆਏਗਾ 1 ਲੱਖ ਬਿਲਕੁਲ 80,000।
ਕਿੰਨਾ ਜੀ?
1,80,000।
ਖਰਚਾ ਜ਼ਿਆਦਾ ਨਹੀਂ? ਮਤਲਬ ਤੁਸੀਂ ਇੱਥੇ ਸਕੂਲ 'ਚ ਹੀ ਰੱਖੋਗੇ ਬੱਚੇ ਨੂੰ, ਪੜ੍ਹਾਓਗੇ, ਲਿਖਾਓਗੇ, ਨਹਾਓਗੇ, ਧਵਾਓਗੇ, ਸਭ ਕੁਝ, ਰੋਟੀ ਪਾਣੀ ਤੁਸੀਂ ਖਵਾਓਗੇ?
ਐਕਸਕਿਊਜ਼ ਮੀ ਸਰਦਾਰ ਸਾਹਿਬ, ਜਦੋਂ ਬੱਚਾ ਤੁਸੀਂ ਜੰਮਿਆ, ਅਸੀਂ ਕਿਉਂ ਪਾਲਾਂਗੇ ਬੱਚੇ ਨੂੰ? ਸਾਡਾ ਕੰਮ ਹੈ ਸਿਰਫ ਪੜ੍ਹਾਈ ਕਰਵਾਉਣਾ, ਓਕੇ?
ਰੱਖਦੇ ਵੀ ਹੁੰਦੇ ਨਾ ਸਕੂਲ ਵਾਲੇ ਬੱਚੇ ਨੂੰ।
ਉਹ ਹੋਸਟਲ ਹੈ ਜੇ ਹੋਸਟਲ ਦਾ ਤੁਸੀਂ ਰੱਖਣਾ ਚਾਹੁੰਦੇ ਤਾਂ 3,55,000, ਓਨਲੀ 3,55,000 ਇੱਕ ਸਾਲ ਦਾ ਖਰਚਾ।
ਪਹਿਲਾਂ ਵਾਲੇ ਤੇ ਆ ਜਾਓ ਜੀ, ਜਿਹੜਾ ਪਹਿਲਾਂ ਬੋਲਿਆ ਸੀ।
ਹਾਂ, ਤੇ ਫਿਰ ਮੈਂ ਤਾਂ ਕਿਹਾ ਹੀ ਰਹੀ ਨਾ, ਆਪਣੇ ਬੱਚੇ ਨੂੰ ਘਰ 'ਚ ਰੱਖੋ। ਹਾਂਜੀ।
ਵਰਦੀ ਵੀ ਲੈਣੀ ਹੈ ਸਕੂਲ ਦੀ।
ਸਕੂਲ ਦਊਗਾ।
ਤੇ ਕਿਤਾਬਾਂ ਜੀ?
ਸਕੂਲ ਦਊਗਾ।
ਅੱਛਾ ਜੀ। ਤੇ ਬੱਚੇ ਦਾ ਸਾਈਕਲ?
ਸਕੂਲ ਦਊਗਾ।
ਮੈਂ ਤਾਂ ਜੀ ਆਪਦੀ ਘਰ ਵਾਲੀ ਨੂੰ ਪਾਰਲਰ ਵੀ ਲੈ ਕੇ ਜਾਣਾ।
ਉਹ ਵੀ ਤੁਹਾਡਾ ਹੱਲ ਹੋ ਜਾਊਗਾ ਇੱਥੇ ਹੀ ਨਾਲੇ।
ਇੱਥੇ ਪਾਰਲਰ ਦਾ ਕੰਮ ਵੀ ਚੱਲਦਾ ਜੀ?
ਚੁੱਪ ਕਰੋ, ਰੌਲਾ ਕਿਉਂ ਪਾਉਂਦੇ ਪਏ ਹੋ? ਮੇਰਾ ਐਕਚੁਅਲੀ ਹੈਗਾ ਪਾਰਲਰ ਦਾ ਕੰਮ ਹੀ ਹੈ, ਪਰ ਮੈਂ ਸੁਬਾਹ ਮੈਂ ਜੌਬ ਕਰਦੀ ਹਾਂ, ਸ਼ਾਮ ਨੂੰ ਮੇਰਾ ਖੁਦ ਦਾ ਪਾਰਲਰ ਹੈ। ਉੱਥੇ ਆਏ ਤੁਹਾਨੂੰ ਪੂਰੇ ਡਿਸਕਾਊਂਟ ਮਿਲਣਗੇ, ਤੁਹਾਡਾ ਵੀ ਫੇਸ਼ੀਅਲ ਹੋ ਜਾਊਗਾ ਸਰਦਾਰ ਸਾਹਿਬ।
ਮਤਲਬ ਪ੍ਰਿੰਸੀਪਲ ਮੈਡਮ ਨੂੰ ਪਤਾ ਲੱਗੇ।
ਚੁੱਪ ਕਰੋ।
ਠੀਕ ਹੈ ਜੀ। ਤੇ ਮੈਡਮ ਜੀ, ਮੇਰਾ ਤਾਂ ਮੋਟਰਸਾਈਕਲ ਖੜਾ, ਉਹਦਾ ਪੈਂਚਰ ਖੜਾ ਮੋਟਰਸਾਈਕਲ ਤੇ।
ਦੇਖੋ, ਇੱਥੇ ਹਰੇਕ ਬੰਦੇ ਨੂੰ ਪੈਂਚਰ ਲੱਗਦਾ, ਤੁਹਾਡੇ ਮੋਟਰਸਾਈਕਲ ਨੂੰ ਪੈਂਚਰ ਲਾਉਣਾ ਸਾਡੀ ਕੋਈ ਲਈ ਵੱਡੀ ਗੱਲ ਨਹੀਂ ਹੈਗੀ, ਠੀਕ ਹੈ? ਤੁਸੀਂ ਆਪਣੇ ਇੱਥੇ ਮੋਟਰਸਾਈਕਲ ਖੜਾ ਕੇ ਜਾਓ, ਸਾਡੀ ਖੁਦ ਦੀ ਟਰਾਂਸਪੋਰਟ ਹੈ, ਇੱਥੇ ਹਰੇਕ ਚੀਜ਼ ਨੂੰ ਪੈਂਚਰ ਲੱਗ ਜਾਂਦਾ, ਸਾਈਕਲ, ਮੋਟਰਸਾਈਕਲ, ਸਕੂਟੀ ਜੋ ਵੀ ਹੈ ਤੁਹਾਡੇ ਕੋਲ।
ਚਲੋ ਠੀਕ ਹੈ ਜੀ, ਖਰਚਾ ਬਾਹਲਾ ਹੋ ਜਾਊਗਾ। ਮੈਂ ਤਾਂ ਰਾਸ਼ਨ ਪਾਣੀ ਲੈ ਕੇ ਜਾਣਾ, ਮੈਂ ਤਾਂ ਆਟਾ ਵੀ ਲੈ ਕੇ ਜਾਣਾ ਜੀ।
ਮੇਰੀ ਗੱਲ ਸੁਣੋ, ਤੁਸੀਂ ਮਲਟੀਗ੍ਰੇਨ ਆਟਾ ਖਾਂਦੇ ਹੋ ਕਿ ਜਾਂ ਯੂਪੀ ਦੀ ਕਣਕ ਖਾਂਦੇ ਹੋ?
ਆਹ ਦੇਸੀ ਜਿਹੜਾ ਮਿਲ ਜੇ ਬਸ ਜੀ।
ਓਕੇ।
40 ਰੁਪਏ ਕਿਲੋ ਕਣਕ ਹੈ ਜੀ।
ਨਹੀਂ ਨਹੀਂ, ਦੇਖੋ ਤੁਹਾਨੂੰ 80 ਰੁਪਏ ਦੇਵਾਂਗੇ ਕਣਕ ਕਿਲੋ ਆਟਾ ਮਿਲਦਾ।
80 ਰੁਪਏ ਤਾਂ ਜ਼ਿਆਦਾ ਜੀ।
ਦੇਖੋ, ਉਹ ਜਿਹੜਾ ਤੁਸੀਂ ਉਹ ਆਟਾ ਖਾਓਗੇ ਨਾ, ਤੁਸੀਂ ਯਾਦ ਰੱਖੋਗੇ ਕਿ ਤੁਸੀਂ ਸਾਡੀ ਚੱਕੀ ਦਾ ਆਟਾ ਖਾਧਾ ਸੀ।
ਅੱਛਾ ਜੀ।
ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਰੋਗ ਨਹੀਂ ਲੱਗੂਗਾ, ਬਿਲਕੁਲ ਨਿਰੋਗ ਰਹੋਗੇ, ਖੁਸ਼ ਰਹੋਗੇ।
ਤੇ ਮੈਂ ਤਾਂ ਹੁਣ ਗੀਜ਼ਰ ਵੀ ਲੈ ਕੇ ਜਾਣਾ ਜੀ, ਪਾਣੀ ਗਰਮ ਕਰਨਾ ਜਾ ਕੇ।
ਉਹ ਵੀ ਮਿਲ ਜਾਊਗਾ।
ਉਹ ਵੀ ਮਿਲ ਜੂਗਾ ਇੱਥੇ ਹੀ?
ਸਾਡੀ ਖੁਦ ਦੀ ਦੁਕਾਨ ਹੈ, ਜਦੋਂ ਮਰਜ਼ੀ ਲਓ, ਚਾਹੇ ਕੈਸ਼ ਲਓ, ਚਾਹੇ ਇੰਸਟਾਲਮੈਂਟ 'ਤੇ ਲਓ।
ਉਹ ਤਾਂ ਠੀਕ ਹੈ, ਤੇ ਮੈਂ ਤਾਂ ਆਪਦੀ ਮਾਂ ਦੀਆਂ ਅੱਖਾਂ ਵੀ ਬਣਾਉਣੀਆਂ ਮੈਡਮ ਜੀ।
ਉਹ ਵੀ ਬਣ ਜਾਣਗੀਆਂ ਜੀ।
ਉਹ ਕਿਵੇਂ ਬਣ ਜਾਣਗੀਆਂ ਜੀ ਇੱਥੇ?
ਕਿਉਂਕਿ ਮੇਰੇ ਖੁਦ ਚਾਚਾ ਜੀ ਦੇ ਬੇਟੇ ਦਾ ਇੱਥੇ ਹਸਪੀਟਲ ਹੈਗਾ, ਆਈ ਹਸਪੀਟਲ ਹੈਗਾ ਸਾਡਾ।
ਅੱਛਾ ਜੀ, ਤੇ ਸਿੱਧਾ ਹੀ ਕਹੋ ਖਾਂ ਜੀ ਅਸੀਂ ਸਕੂਲ 'ਚ ਹੀ ਆ ਕੇ ਰਹਿਣ ਲੱਗ ਗਏ ਨੇ, ਸਾਰੇ ਕੰਮ ਹੀ ਇੱਥੇ ਹੋ ਜਾ ਕਰ।
ਨਹੀਂ, ਦੇਖੋ, ਤੁਸੀਂ ਜੋ ਵੀ ਮੰਗ ਕਰੋਗੇ ਅਸੀਂ ਤੁਹਾਡੀ ਪੂਰੀ ਕਰਾਂਗੇ, ਕਿ ਸਾਡਾ ਹੱਕ ਬਣਦਾ ਕਿ ਅਸੀਂ ਤੁਹਾਡੀ ਮੰਗ ਪੂਰੀ ਕਰੀਏ, ਕਿਉਂਕਿ ਅਸੀਂ ਪ੍ਰਾਈਵੇਟ ਸਕੂਲ ਵਾਲੇ ਹਾਂ, ਅਸੀਂ ਸਕੂਲ ਵਾਲੇ ਹਾਂ, ਠੀਕ ਹੈ। ਸਾਡੇ ਕੋਲ ਹਰੇਕ ਤਰ੍ਹਾਂ ਦੀ ਤੁਹਾਡੀ ਪੂਰਤੀ ਹੋ ਜਾਊਗੀ।
ਮਤਲਬ ਜੋ ਅਸੀਂ ਕਮਾਈ ਜਾਈਏ ਤੁਹਾਨੂੰ ਦੇ ਚੱਲੀਏ, ਤੁਸੀਂ ਆਪੇ ਸਾਰੇ ਕੰਮ ਕਰੀ ਜਾਓ।
ਬਿਲਕੁਲ ਜੀ, ਕਲੀਅਰ, ਤੁਸੀਂ ਬਿਲਕੁਲ ਕਲੀਅਰ ਬੋਲਿਆ।
ਠੀਕ ਹੈ ਜੀ।
ਸਮਝ ਗਏ ਨਾ ਤੁਸੀਂ?
ਸਮਝ ਗਿਆ ਜੀ ਮੈਂ ਚੰਗੀ ਤਰ੍ਹਾਂ। ਮਤਲਬ ਅਸੀਂ ਜੋ ਕਮਾਈ ਜਾਈਏ ਤੁਹਾਡੇ ਬੱਬਰ 'ਚ ਪਾਈ ਜਾਈਏ, ਅਸੀਂ ਆਪਦੇ ਬਾਰੇ ਨਾ ਸੋਚੀਏ ਕੁਛ, ਆਪਦਾ ਅਸੀਂ ਕੁਛ ਨਾ ਦੇਖੀਏ। ਸਾਰਾ ਕੁਛ ਹੀ ਤੁਸੀਂ ਆ ਵੀ ਇੱਥੋਂ ਮਿਲ ਜੂ, ਉਹ ਵੀ ਇੱਥੋਂ ਮਿਲ ਜੂ, ਪਤਾ ਨਹੀਂ ਕਿੱਥੇ ਕਿੱਥੇ ਕਮਿਸ਼ਨ ਤੁਹਾਡੇ ਰਲਾਏ ਹੋਏ ਲੋਕਾਂ ਨਾਲ, ਸਮਝ ਨਹੀਂ ਲੱਗਦੀ ਸਾਨੂੰ ਤਾਂ ਤੁਹਾਡੀ।
ਹੁਣ ਮੇਰੀ ਗੱਲ ਸੁਣੋ ਧਿਆਨ ਨਾਲ। ਸਰਕਾਰੀ ਸਕੂਲ ਪਸੰਦ ਆ?
ਨਾ ਨਾ ਜੀ, ਕਿੱਥੇ ਸਰਕਾਰੀ ਸਕੂਲਾਂ 'ਚ ਕਿੱਥੇ ਮੈਡਮਾਂ ਪੜ੍ਹਾਉਂਦੀਆਂ, ਮੈਡਮਾਂ ਬੱਚਿਆਂ ਵੱਲ ਧਿਆਨ ਨਹੀਂ ਦਿੰਦੀਆਂ, ਜਵਾਕ ਕੰਧਾਂ ਟੱਪ ਜਾਂਦੇ ਆ। ਮਾਸਟਰਾਂ ਦੇ ਆਪਦੇ ਨਿਆਣੇ ਚੰਗੇ ਚੰਗੇ ਸਕੂਲਾਂ 'ਚ, ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ। ਸਰਕਾਰੀ ਸਕੂਲਾਂ 'ਚ ਕੋਈ ਪੜ੍ਹਾਈ ਪੜੂਈ ਨਹੀਂ ਹੈਗੀ, ਸਾਰਾ ਦਿਨ ਜਵਾਕ ਖੇਡਦੇ ਨੇ, ਲਿੱਬੜ ਤੇ ਬੜਕੇ ਆ ਜਾਂਦੇ ਆ, ਪੜ੍ਹਾਈ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੁੰਦਾ ਉੱਥੇ। ਆਪਾਂ ਨਹੀਂ ਸਰਕਾਰੀ ਚਲਾਉਂਦੇ ਮੈਡਮ ਜੀ।
ਤੇ ਸਰਕਾਰੀ ਹਸਪਤਾਲ?
ਸਰਕਾਰੀ ਹਸਪਤਾਲ ਕਿਹੜਾ ਜਾਵੇ, ਕਿਹੜਾ ਲਾਈਨਾਂ 'ਚ ਲੱਗੇ, ਕਦੇ ਇੱਥੇ ਸਾਈਨ ਕਰਾਓ, 3 ਨੰਬਰ ਪਰਚੀ ਕਟਾਓ, 4 ਨੰਬਰ ਤੇ ਖੜੋ, 7 ਨੰਬਰ ਤੇ ਖੜੋ, ਬੰਦਾ ਘੁੰਮ ਘੁਮਾ ਕੇ ਬੰਦੇ ਨੂੰ ਚੱਕਰ, ਵੈਸੇ ਹੀ ਬਲੱਡ ਬੰਦੇ ਦਾ ਘਟ ਜਾਂਦਾ।
ਤੇ ਫਿਰ ਲੁੱਟ ਤਾਂ ਤੁਹਾਡੀ ਆਪੇ ਹੀ ਹੋਣੀ ਹੈ।
ਤੇ
ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਜਿਹੜਾ ਕੁਝ ਕਮਾਉਂਦੇ ਆ ਤੁਹਾਡੇ ਬੱਬਰ ਚ ਪਾਉਂਦੇ ਆ? ਹੈਂ? ਤੁਹਾਨੂੰ ਹਰੇਕ ਚੀਜ਼ ਤੁਹਾਨੂੰ ਪ੍ਰਾਈਵੇਟ ਚਾਹੀਦੀ ਹੈਗੀ। ਫਿਰ ਸਰਕਾਰ ਕੀ ਕਰੇ? ਜਿਹੋ ਜਿਹੀਆਂ ਤੁਸੀਂ ਸਹੂਲਤਾਂ ਦਾ ਆਨੰਦ ਮਾਣਦੇ ਹੋ, ਉਹੋ ਜਿਹਾ ਤੁਹਾਨੂੰ ਸਰਕਾਰ ਦਿੰਦੀ ਹੈ।
ਗੱਲ ਤਾਂ ਸਹੀ ਹੈ ਮੈਡਮ ਜੀ ਤੁਹਾਡੀ ਵੈਸੇ।
ਲਿਆਓ 1,80,000 ਰੁਪਈਆ, ਨਹੀਂ ਕੋਈ ਹੋਰ ਸਕੂਲ ਦੇਖ ਲਓ।
ਹਾਂਜੀ, ਕਰਦੇ ਹਾਂ ਜੀ ਇੰਤਜ਼ਾਮ ਪੈਸਿਆਂ ਦਾ, ਪਰਚੀ ਬਣਾ ਦਿਓ ਜੀ ਬਸ ਖਰਚੇ ਦੀ ਜਿਹੜੀ।
ਕਰੋ।
ਠੀਕ ਹੈ ਜੀ, ਲਿਆਉਣਾ ਜੀ ਕੱਲ ਨੂੰ ਮੈਂ ਜਵਾਕ ਨੂੰ ਤੇ ਕਰ ਦਿੰਦੇ ਆ ਦਾਖਲ ਜੀ ਸਕੂਲ।
ਬਿਲਕੁਲ।
ਚੰਗਾ ਜੀ ਮੈਡਮ ਜੀ ਫਿਰ।
ਓਕੇ ਜੀ, ਓਕੇ।
ਹੋਰ ਪਾਰਲਰ ਵਾਲੀ ਗੱਲ ਤਾਂ ਨਹੀਂ ਕਰਨੀ ਜੀ ਆਪਾਂ ਮੈਡਮ?
ਹੱਥ ਨਾ ਲਾਓ ਜੀ।
Sorry sir, sorry madam ਜੀ।
Don't touch me, okay?